ਇਹਦੇ ਸਕੂਲ ਹੈਗਾ ਫੰਕਸ਼ਨ। ਦੇਖੋ ਜੀ, ਇਹਦੀ ਤੁਹਾਨੂੰ ਦਿਖਾਉਂਦੇ ਆ ਜੀ ਲੁੱਕ। ਦੇਖੋ ਜੀ।
Competition dance.
Dance competition ਦਾ ਆ। ਇਹ ਨਿੱਕੀ ਜੀ ਹੁੰਦੀ ਸੀਗੀ। ਅੱਜ ਹੈਗਾ ਇਹਨਾਂ ਦੀ ਦਾਦੀ ਦਾ ਬਰਥਡੇ ਨਾਲੇ। ਭਾਜੀ ਉੱਠ ਜੋ।
ਅਸੀਂ ਆ ਗਏ ਕਿਚਨ 'ਚ।
ਨਾਲ ਮੈਂ ਇੱਕ ਹੋਰ ਡਿਮਾਂਡ ਕੀਤੀ ਸੀ ਇਹਨਾਂ ਨੂੰ। ਲਓ ਜੀ, ਆਹ ਚਾਂਪ ਸਾਨੂੰ ਮਿਲ ਗਈ ਆ। ਉਹ ਪਾਣੀ।
ਅਸੀਂ ਗੰਦ ਪਾਇਆ ਉਦਾਂ ਹੀ ਥਰਡ ਆ ਗਏ ਫਿਰ ਵੀ।
ਗੰਦ।
ਕਿਉਂ?
ਸਾਰੀ ਚੱਦਰ ਮੇਰੇ ਬਾਰੇ ਵਿਛਾ ਕੇ ਤੇ ਕਹਿੰਦੀ ਨਿਆਣੇ ਖਿਲਾਰ ਦਿੰਦੇ ਆ, ਵੀ ਮੈਂ ਦੱਸ ਕਿਤੇ।
ਤੇ ਇੱਕ ਇੱਧਰ ਬੈਟਰੀ ਚਾਰਜ ਹੋ ਰਹੀ ਆ। ਹੁਣ ਇਹ ਬੈਟਰੀ ਚਾਰਜ ਹੋ ਰਹੀ ਆ।
ਕਰ ਬੋਲ।
ਬੇਕਰ ਬੋਲ ਲਿਖਣਾ ਵੀ ਨਹੀਂ ਆਉਂਦਾ ਲੋਕਾਂ ਨੂੰ।
ਸਾਨੂੰ ਚਲੋ ਤੁਹਾਨੂੰ ਬੇਕਾਰ ਲੱਗਦੇ, ਤੁਸੀਂ ਨਾ ਦੇਖੋ, ਸਾਨੂੰ ਬਲੌਕ ਕਰ ਦਿਓ। ਸਾਡੀਆਂ ਕੋਕਾਂ ਗਰਮ ਹੋ ਜਾਣੀਆਂ ਸਾਰੀਆਂ, ਫਾਇਦਾ ਕੀ ਹੈ ਫਿਰ? ਬੱਚਿਆਂ ਦੀ ਦਾਦੀ ਨੂੰ HAPPY BIRTHDAY। ਠੀਕ ਹੈ ਜੀ, ਇਹਦੇ ਨਾਲ ਹੀ ਆਪਾਂ ਕਰਦੇ ਹਾਂ ਜੀ ਅੱਜ ਦੇ ਵਲੌਗ the and. Time ਹੋ ਗਿਆ 6:30 ਤੇ ਅੱਜ ਹੈਗਾ ਜੀ ਪਲਕ ਦੇ ਸਕੂਲ 'ਚ ਫੰਕਸ਼ਨ। ਚਲੋ ਦੱਸਦੇ ਹਾਂ ਤੁਹਾਨੂੰ, ਪਹਿਲਾਂ ਕਰਦੇ ਹਾਂ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ, ਕਿਉਂਕਿ ਰਾਤ ਦੀ ਬੱਤੀ ਗਈ ਹੋਈ ਆ।
ਬੱਤੀ ਰਾਤ ਦੀ ਗਈ ਹੋਈ ਆ, ਹਾਂ।
ਮੀਂਹ ਬਹੁਤ ਸੀਗਾ, ਇਨਵਰਟਰ ਨੇ ਤਾਂ 7-8 ਘੰਟੇ ਕੱਢ ਕੇ ਸਵੇਰੇ 4 ਵਜੇ ਬੰਦ ਹੋ ਗਿਆ।
5 ਵਜੇ।
5 ਵਜੇ।
ਹਾਂ।
5 ਵਜੇ ਬੰਦ ਹੋ ਗਿਆ ਸਵੇਰੇ। ਤੇ ਹੁਣ ਪੱਖੇ ਬੰਦ ਕਰਕੇ ਕੱਲੀਆਂ ਲਾਈਟਾਂ ਜਗਾ ਕੇ ਬੈਠੇ ਹੋ ਗਏ, ਬੱਤੀ ਹਾਲੇ ਤੱਕ ਆਈ।
ਹਾਂ, ਹੁਣ ਬਸ ਤਿਆਰ ਸ਼ਿਆਰ ਹੋ ਗਈ ਆ ਪਲਕ।
ਤਿਆਰ ਕਰ ਦਿੱਤਾ ਆ।
ਤੇ ਇਹਦੇ ਸਕੂਲ ਹੈਗਾ ਫੰਕਸ਼ਨ। ਦੇਖੋ ਜੀ, ਇਹਦੀ ਤੁਹਾਨੂੰ ਦਿਖਾਉਂਦੇ ਆ ਜੀ ਲੁੱਕ। ਦੇਖੋ ਜੀ, ਸਾੜੀ ਲਾ ਕੇ।
ਲਓ ਜੀ। ਇੱਕ ਮਿੰਟ, ਲਓ ਜੀ, ਦੇਖੋ ਜੀ। ਬਸ।
ਦੇਖੋ ਜੀ, ਜੂੜਾ ਵੀ ਐਨ ਫਸਟ ਕਲਾਸ। ਤੇ ਕੀ ਹੈਗਾ ਅੱਜ?
Competition dance.
Dance competition ਦਾ ਆ।
ਪਸੀਨਾ ਆਉਂਦਾ ਆ ਹਨਾ?
ਪਸੀਨਾ। ਗਰਮੀ ਹੈ, ਬੱਤੀ ਹੈ ਨਹੀਂ ਗੀ ਨਾ ਹੁਣ। ਬਸ ਹੋਰ ਬਸ 15-20 ਮਿੰਟ ਹੋਰ ਆਪਾਂ ਚੱਲ ਜਾਣਾ। ਪੱਖਾ ਨਹੀਂ, ਪੱਖਾ ਚਲਾਇਆ ਤਾਂ ਸਭ ਕੁਝ ਬੰਦ ਹੋ ਜਾਣਾ, ਲਾਈਟ ਵੀ ਬੰਦ ਹੋ ਜਾਣੀ ਆ ਜੇ ਪੱਖਾ ਚਲਾਇਆ ਤੇ। ਬਹਿ ਜਾਓ, ਬਹਿ ਜਾਓ, ਬੈਠਣਾ ਹੀ ਆ। ਤੇ ਚਲੋ ਠੀਕ ਆ ਜੀ, ਹੁਣ ਇਹਨੂੰ ਛੱਡਣ ਜਾਂਦੇ, ਫਿਰ ਮਿਲਦੇ ਆ ਜੀ। ਅਸੀਂ ਵੀ ਹੋ ਲਈਏ ਤਿਆਰ ਮਾੜਾ ਜਿਹਾ, ਕਿਉਂਕਿ ਛੱਡਣ ਜਾਣਾ, ਪਟਕਾ ਪੁਟਕਾ ਬੰਨ੍ਹ ਲਈਏ ਹੁਣ ਜਰਾ।
ਖਿੱਚ ਲਓ ਇੱਕ ਇਹਦੀ।
ਫੋਟੋ ਖਿੱਚਦੇ ਆ, ਫੋਟੋ ਖਿੱਚਦੇ ਆ।
ਫੋਟੋ ਖਿੱਚ ਲਓ ਇਹਦੇ, ਮੁੜ ਕੇ ਫਿਰ ਉਦਾਂ ਦਾ।
ਹਾਂ।
ਵੱਡੀ ਵੱਡੀ ਲੱਗਦੀ।
ਵੱਡੀ ਵੱਡੀ ਲੱਗਦੀ ਆ, ਹਾਂ, ਬਹੁਤ ਵੱਡੀ ਵੱਡੀ ਲੱਗਦੀ ਆ ਹੁਣ। ਇਹ ਨਿੱਕੀ ਜੀ ਹੁੰਦੀ ਸੀਗੀ। ਚੱਲ ਖੜੀ ਹੋ, ਫੋਟੋ ਖਿੱਚੀਏ ਤੇਰੀ।
ਖੜੀ ਹੋ, ਫੋਟੋ ਖਿੱਚੀਏ।
ਇੱਧਰ 7 ਵੱਜ ਚੱਲੇ ਨੇ, 15 ਕੁ ਮਿੰਟ ਰਹਿ ਗਏ ਆ ਤੇ ਪਲਕ ਨੂੰ ਆਪਾਂ ਹੁਣ ਜਾਣਾ ਛੱਡਣ ਸਕੂਲ। ਬੱਤੀ ਹੈ ਨਹੀਂ ਗੀ ਤੇ ਹੁਣ ਲੱਗਦੀ ਪਈ ਆ ਇਹਨੂੰ ਗਰਮੀ ਤੇ ਸ਼ਕਲ ਦੇਖੋ ਇਹਦੀ ਕਿੱਦਾਂ ਦੀ ਹੋਈ ਪਈ ਆ ਗਰਮੀ ਦੇ ਨਾਲ ਹੁਣ। ਤੇ ਪਸੀਨਾ ਤਾਂ ਪਤਾ ਗਰਮੀ ਦੇ ਵਿੱਚ ਤਾਂ ਆਉਣਾ ਹੀ ਆ। ਤੇ ਅੱਜ ਫਿਰ ਸ਼ਾਮੀਂ ਕੀ ਖਾਣਾ?
Chocolate cake.
ਮੈਂ ਨਹੀਂ ਡਰਾਈ ਫਰੂਟ ਵਾਲਾ ਕੇਕ ਖਾਣਾ।
ਚਾਕਲੇਟ ਕੇਕ ਲੈ ਆਵਾਂਗੇ ਐਤਕੀ।
ਖਾਣੇ ਆ ਕਿੰਨਾ ਕੁ ਕੁਛ ਛੇਤੀ ਬੋਲ।
ਦੇਖੋ ਜੀ,
ਦੇ ਦੋ।
ਅੱਜ ਹੈਗਾ ਇਹਨਾਂ ਦੀ ਦਾਦੀ ਦਾ ਬਰਥਡੇ ਨਾਲੇ। ਮੰਮੀ ਉੱਠੇ ਨਹੀਂ ਨਾ ਅਜੇ?
ਆ
ਉੱਠ ਗਏ ਆ? ਚੱਲ ਕੋਈ ਨਹੀਂ, ਆਉਂਦੇ ਫਿਰ।
ਬਰਥਡੇ
ਤੇ ਕਿੱਦਾਂ?
ਲਿਆ ਫੜਾ।
ਬਰਥਡੇ ਦਾ।
ਆ ਲੈ ਫੜ।
ਅਰੇ ਮੰਮੀ ਸੁੱਤੇ ਆ, ਕੋਈ ਨਹੀਂ, ਬਾਅਦ ਚ ਸਹੀ।
ਆ ਗਈ, ਚਲੋ ਆ ਗਈ।
ਆ ਜਾਓ ਬਾਹਰ, ਆ ਜਾਓ ਫਿਰ।
ਕਿੱਦਾਂ ਅੱਕ ਅੱਕ ਕੇ ਗੱਲ ਕਰਦੀ ਆ।
ਆਹੋ, ਉਹ ਇਹਦਾ ਗਰਮੀ ਦੇ ਵਿੱਚ ਜੇ ਹੁਣ ਇਹ ਸਾਡਾ ਥੋੜੋ ਕਸੂਰ ਆ। ਆ ਗਈ ਫਲਾਉਨ ਅੱਕ ਗਈ ਹੁੰਦੇ, ਇਹਨੂੰ ਹੀ ਅੱਕ ਕੇ ਕਹਿੰਦੇ, ਖੁਸ਼ ਹੋ ਕੇ ਥੋੜੋ ਬੋਲਦੀ ਪਈ ਆ।
ਤੂੰ ਸਾਰੇ ਅੱਕ ਕੇ ਨਹੀਂ ਕਰਦੀ।
ਹੁਣ ਜੇ ਗਰਮੀ ਲੱਗਦੀ ਪਈ ਆ ਤੇ ਸਾਡਾ ਥੋੜੋ ਕਸੂਰ ਇਹਦੇ ਵਿੱਚ। ਗਰਮੀ ਤਾਂ ਹੈਗੀ ਆ ਹੁਣ।
ਮੰਮੀ ਟੈਨਸ਼ਨ ਬੜੀ ਲੈਂਦੇ ਆ, ਕਿੱਦਾਂ ਕਰੂੰਗੀ ਕਿੱਦਾਂ ਕਰੂੰਗੀ। ਮੈਂ ਕਿਹਾ ਉਹਨਾਂ ਨੇ ਕਰ ਦੇਣਾ ਉੱਥੇ, ਆਪੇ ਹੀ ਸੈੱਟ ਕਰ ਦੂਗੇ ਉਹ।
ਚਲੋ ਕੋਈ ਗੱਲ ਨਹੀਂ, ਕਰਾਓ। ਇਥੋਂ ਮਾਵਾਂ ਨੂੰ ਟੈਨਸ਼ਨ ਹੁੰਦੀ ਆ, ਸਮਝ ਲੱਗੀ?
ਇੰਨੀ ਟੈਨਸ਼ਨ ਨਾ ਲਓ, ਇਹ ਕਹਿੰਦੀ ਮੰਮੀ।
ਇੰਨੀ ਟੈਨਸ਼ਨ ਨਾ ਲਵੋ। ਚਲੋ ਸ਼ਾਮ ਨੂੰ ਦੇਖਦੇ ਆ ਜੀ। ਅੱਜ ਫੇਰ ਇਹਨੂੰ ਕੀ ਆ, ਜੇ ਚਾਕਲੇਟ ਕੇਕ ਲਿਆਉਣਾ ਫਿਰ ਅੱਜ।
ਹਾਂ।
ਚਲੋ ਅੱਜ ਚਾਕਲੇਟ ਕੇਕ ਲੈ ਕੇ ਆਵਾਂਗੇ ਫਿਰ। ਹੋ ਗਿਆ ਰੈਡੀ ਸ਼ੈਡੀ? ਚਲੋ ਫਿਰ ਚੱਕੋ ਸਮਾਨ ਆਪਣਾ।
ਮੰਮੀ ਇਹਨੂੰ ਆਏ
ਆ ਬੰਦ ਕਰ ਜੇਪੇ ਦੀ, ਬੈਗ ਦੀ। ਤੇ ਮਾਂ ਆਏ ਛੱਡ ਗਏ ਸੀ ਇਹਨੂੰ।
ਟਿਫਨ ਪਾਤਾ?
ਸਭ ਕੁਝ ਪਾਤਾ, ਵਾਟਰ ਬੋਤਲ ਵੀ ਪਾਤੀ ਹੈ।
ਬੋਤਲ
ਸਭ ਕੁਝ ਪਾਤਾ ਆ।
ਆਹ
ਉੱਤੇ ਪਾ ਦੇ।
ਤੇ ਆ ਲਿਆ ਫੜਾਓ ਬੈਗ ਮੈਨੂੰ ਤੇ ਉੱਠੋ, ਚਲੋ ਆ ਜਾਓ।
ਕੋਈ ਨਾ।
ਲਓ ਜੀ, ਅਸੀਂ ਆਏ ਹੁਣ ਇਹਨੂੰ ਛੱਡ ਕੇ ਸਕੂਲ। ਚਲੋ ਆਇਆ ਮਨਪ੍ਰੀਤ ਤੂੰ ਵੀ।
ਵੀਰਾ ਚੱਕ ਲਾ। ਆ ਤੈਨੂੰ ਫੜਾ ਦੇ ਬੈਗ।
ਪਾਗਲ ਜਿਹਨੇ ਡਰਾਤਾ।
ਜਦੋਂ ਅਸੀਂ ਇਹਦਾ ਵਿਆਹ ਕਰਨਾ ਆ, ਸਾਨੂੰ ਏਸੀ ਦੇਣਾ ਪੈਣਾ ਆ ਵਿੱਚ ਤੇ ਹਰ ਮਹੀਨੇ ਏਸੀ ਦਾ ਬਿੱਲ ਵੀ ਦੇਣਾ ਪਏਗਾ।
ਜੀ ਲਓ ਜੀ ਆਪ ਦੇਖੋ ਜੀ, ਸ਼ਕਲ ਦੇਖੋ ਇਹਦੀ ਕਿੱਦਾਂ ਦੀ ਹੋਈ ਆ।
ਉਹ ਗਰਮੀ ਭਰਾਵਾ,
ਘਰ
ਗਰਮੀ ਬਹੁਤ, ਗਰਮੀ ਬਹੁਤ।
ਪਤਾ ਹੈ, ਪਾ ਕੇ ਦੇਖੋ ਸਾਰੀ।
ਚਲੋ ਫਿਰ ਚਲੀਏ ਫਿਰ ਆਪਾਂ ਇਹਨੂੰ।
ਓਏ ਇੱਕ ਮਿੰਟ, ਗੱਡੀ ਸਟਾਰਟ ਕੀਤੀ ਮਾੜੀ ਜੀ, ਗਰਮ ਕਰਨੀ ਪੈਂਦੀ ਆ, ਫੇਰ ਹੀ ਚੱਲਣੀ ਆ। ਲਓ ਜੀ, ਹੁਣ ਅਸੀਂ
ਹਾਏ,
ਮੰਮੀ ਤੁਸੀਂ ਇਹਦੇ ਕਾਲੀਆਂ ਪਈਆਂ।
ਚੱਲੇ ਆ ਜੀ।
ਚੱਲ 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 ਚੱਲ।
ਪੂਰੀ ਰਾਤ ਮੈਨੂੰ ਨੀਂਦ ਨਹੀਂ ਆਈ ਹੈਗੀ।
ਤੂੰ ਕੰਮ ਵੀ ਸਾਰੇ ਕਰਨੇ ਆ, ਬੁੱਲੀ ਵੀ ਜਾਣਾ ਆ।
ਮੈਨੂੰ ਨੀਂਦ ਨਹੀਂ ਆਈ ਸ਼ਾਇਦ ਮੈਨੂੰ ਟੈਨਸ਼ਨ ਸੀਗੀ, ਮੈਂ ਕਿਹਾ ਕਿ ਕਦੋਂ ਇਨਵਰਟਰ ਬੰਦ ਹੋ ਜਾਣਾ ਆ।
ਉਹ ਕੋਈ ਟੈਨਸ਼ਨ ਹੋ ਜਾਵੇ, ਜਿਹੜਾ ਕੰਮ ਹੋਣਾ ਉਹ ਹੋ ਹੀ ਜਾਣਾ ਆ। ਟੈਨਸ਼ਨ ਲੈ ਕੇ ਕੀ ਫਾਇਦਾ? ਜਿੰਨਾ ਕੁ ਹੈਗਾ ਆ ਉਨਾ ਕੁ ਤਾਂ ਸਾਲਾ ਚੱਜ ਨਾਲ ਉਹਨੂੰ ਇੰਜੋਏ ਕਰੋ ਉਹਦਾ ਇਨਵਰਟਰ ਦਾ। ਚਲੋ ਠੀਕ ਆ ਜੀ, ਪਹੁੰਚ ਕੇ ਮਿਲਦੇ ਆ ਜੀ। ਉਹ ਚੱਲ ਗਈ ਅੰਦਰ ਫਟਾਫਟ ਹੀ, ਢੱਠਦੀ ਗਈ ਅੰਦਰ।
ਦੇਖਦੀ ਹੈ।
ਮੈਡਮਾਂ ਮੂਡਮਾਂ ਜਿੰਨੀਆਂ ਮਾਈਆਂ ਸਭ ਉਹਦੇ ਵੱਲ ਦੇਖਦੀਆਂ ਸੀਗੀਆਂ ਤੇ ਫਟਾਫਟ ਅੰਦਰ ਨੱਠ ਗਈ ਉਹਦੇ।
ਸੰਗਦੀ ਆ ਨਾ, ਮੈਨੂੰ ਕਹਿੰਦੀ ਸੰਗ ਲੱਗਦੀ ਆ।
ਸੰਗ ਦੀ ਬਹੁਤ ਆ ਉਹ। ਕਹਿੰਦੀ ਮੈਨੂੰ ਪਹਿਲਾਂ ਪਹਿਲਾਂ ਛੱਡ ਦਿਓ ਬੱਚਿਆਂ ਦੇ ਆਉਣ ਤੋਂ ਪਹਿਲਾਂ। ਮੈਂ ਕਿਹਾ ਬੱਚਿਆਂ ਦੇ ਮੋਹਰੇ ਸਾਰਾ ਕੁਝ ਕਰਨਾ ਆ, ਉਹ ਬਾਅਦ ਦੀਆਂ ਗੱਲਾਂ ਆ ਕਹਿੰਦੀ। ਚਲੋ ਹਾਂ, ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਕਰਤਾਰਪੁਰ ਪਹੁੰਚ ਗਏ, ਘਰੇ ਪਹੁੰਚ ਗਏ।
ਫੰਕਸ਼ਨ ਤਾਂ ਉਹਨਾਂ ਦੇ ਮੋਹਰੇ ਹੀ ਹੋਣਾ ਆ ਸਾਰੇ ਬੱਚਿਆਂ ਦੇ।
ਅੱਜ ਸਾਡੀ ਮਾਤਾ ਦਾ ਬਰਥਡੇ ਨਾਲੇ ਹਨਾ, ਤੇ ਅੱਜ ਕਹਿੰਦੀ ਚਾਕਲੇਟ ਕੇਕ ਖਾਣਾ, ਦੂਜਾ ਨਾ ਕੋਈ ਲੈ ਕੇ ਆਈਓ।
ਹਾਂ,
ਚਲੋ ਠੀਕ ਆ ਜੀ, ਗੱਡੀ ਚਲਾ ਰਹੇ ਆ ਹੁਣ ਤੇ ਬਾਅਦ ਵਿੱਚ ਫਿਰ ਮਿਲਦੇ ਆ ਜੀ।
ਆ ਕਿੱਦਾਂ ਬੈਠਾ ਆ?
ਭਾਜੀ ਉੱਠ ਜਾਓ,
ਓਏ ਉੱਠ ਜਾ ਭਰਾ।
ਉੱਠ ਜਾਓ ਭਾਜੀ।
ਚਲੋ ਠੀਕ ਹੈ ਜੀ, ਕਰਤਾਰਪੁਰ ਪਹੁੰਚ ਕੇ ਮਿਲਦੇ ਆ ਜੀ। ਹੁਣ ਬਣੇ ਰਹੀਓ ਬਲੌਗ ਦੇ ਨਾਲ ਸਾਡੇ। ਜੀ ਅਸੀਂ ਆ ਗਏ ਪਲਕ ਨੂੰ ਛੱਡ ਕੇ ਤੇ ਦੇਖੋ ਜੀ ਇੱਧਰ ਹੈ ਮੌਸਮ।
ਅੱਜ ਬਾਹਰ ਹੀ ਲਾ ਦਿੱਤੀ।
ਦੇਖੋ ਜੀ ਅੰਬੀਆਂ ਕਿੰਨੀਆਂ ਲੱਗੀਆਂ ਆ, ਮੌਸਮ ਵਧੀਆ ਫਸਟ ਕਲਾਸ। ਤੇ ਪਲਕ ਨੂੰ ਛੱਡ ਕੇ ਆਪਾਂ ਗਏ ਆ ਤੇ ਚਲੋ ਮਿਲਦੇ ਆ ਘਰ ਪਹੁੰਚ ਕੇ। ਪਾਣੀ ਕਿੰਨਾ ਖੜਾ ਹਸਪੀਟਲ ਦੇਖੋ, ਮੀਂਹ ਚੰਗਾ ਪਿਆ ਰਾਤੀ। ਹੁਣ ਲੱਗੇ ਆ ਜੀ ਇੱਧਰ ਆਪਾਂ ਕਰਨ ਜੀ ਨਾਸ਼ਤਾ। ਤੇ ਕੀ ਬਣਾਇਆ ਅੱਜ?
ਦਾਲ ਰੋਟੀ।
ਦਾਲ ਵਾਲੀ। ਅੱਛਾ, ਸਾਰਾ ਮਿਕਸ ਕਰਕੇ, ਦਾਲ ਗੋਭੀ ਵਗੈਰਾ ਸਭ ਮਿਕਸ ਕਰਕੇ। ਚਲੋ ਠੀਕ ਹੈ ਜੀ। ਇੱਧਰ ਆ ਗਿਆ ਦਹੀਂ ਨਾਲ ਚਾਹ। ਉਹ ਤਾਂ ਪੌਣੀ ਲਿਆ ਇੱਕ ਹੈਗੀ। ਚਲੋ ਟੀਵੀ ਵੀ ਲੱਗ ਗਿਆ। ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਮਿਲਦੇ ਆ ਜੀ ਨਾਸ਼ਤਾ ਕਰਕੇ ਤੁਹਾਨੂੰ ਹੁਣ। ਠੀਕ ਹੈ ਜੀ। ਰੈਸਟ ਰਾਤੀ ਹੋਈ ਨਹੀਂ, ਬੱਤੀ ਹੈ ਨਹੀਂ ਸੀ ਨਾ, ਬੱਤੀ ਨਾ ਆਉਣ ਕਰਕੇ ਬਹੁਤ ਕੰਮ ਖਰਾਬ ਹੋਇਆ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਜੀ ਰੋਟੀ ਰਾਟੀ ਖਾ ਕੇ, ਨਾਸ਼ਤਾ ਮਾਰਨਿੰਗ ਦਾ ਕਰਕੇ ਫਿਰ ਦੇਖਦੇ ਆ ਅੱਜ ਦਾ ਕੀ ਪ੍ਰੋਗਰਾਮ ਆ। ਅੱਜ ਅੱਗੇ ਕਹਿੰਦੀ ਚਾਕਲੇਟ ਵਾਲਾ ਕੇਕ ਲੈ ਕੇ ਆਈਓ, ਦਾਦੀ ਦਾ ਬਰਥਡੇ ਆ। ਚਲੋ ਠੀਕ ਹੈ ਜੀ। ਟਾਈਮ ਹੋ ਚੱਲਾ 11:15 ਤੇ ਹਾਂਜੀ ਕੀ ਬਣਾਉਣਾ ਅੱਜ? ਆਲੂ ਪਕੌੜੇ ਸਬਜੀ। ਲਓ ਜੀ ਪਿਆਜ਼ ਅਸੀਂ ਉਹਦੇ ਵਾਸਤੇ ਲੈ ਆਏ ਆ, ਨਾਲ ਲੈ ਕੇ ਆਏ ਅਸੀਂ ਅੰਬ ਹਦਵਾਣੇ। ਆਹ ਹੈਗਾ ਪਿਆਜ਼ ਹਨਾ। ਤੇ ਚਲੋ ਹੁਣ ਹੋਰ ਤਾਂ ਕੁਝ ਨਹੀਂ ਚਾਹੀਦਾ ਨਾ ਹੁਣ।
100 ਦਾ 5 ਕਿਲੋ। ਆਹ ਦੇਖਿਓ ਕਿੰਨੇ ਸੋਹਣੇ ਅੰਬ ਆ।
ਹਾਂ, ਅੰਬ ਬਹੁਤ ਸੋਹਣੇ ਮਿਲੇ।
ਕਿੱਦਾਂ ਦਿੱਤੇ ਇਹ?
90 ਰੁਪਏ ਕਿਲੋ।
ਉਹ ਖੜੀ ਸੀ ਕਿਰਨਾ ਤੇ ਉਹਨਾਂ ਨੇ ਅੰਬ ਲਏ ਸੀ, ਇੱਧਰ ਗਲੀ ਚੋਂ ਆਏ ਨਾ ਅਸੀਂ ਤੇ ਉਹ ਕਹਿੰਦੇ ਲੈ ਲਓ ਅੰਬ ਲੈ ਲਓ, ਅਸੀਂ ਰੇਟ ਕੀਤਾ ਹੈ 90 ਰੁਪਏ।
ਆਹ ਚਲੋ।
ਮੈਂ 2 ਕਿਲੋ ਆਪਾਂ ਵੀ।
ਅੱਛਾ ਜਾਂਦਾ ਮੈਂ ਹੈ। ਓਕੇ।
ਲਓ ਜੀ, ਇੱਧਰ ਟਾਈਮ 12:15 ਹੋ ਗਏ।
ਅਸੀਂ ਆ ਗਏ ਕਿਚਨ 'ਚ।
ਹੋਰ ਕੀ।
ਅਸੀਂ ਲੱਗੇ ਆ ਅੱਜ ਆਲੂ ਪਕੌੜੀਆਂ ਦੀ ਸਬਜ਼ੀ ਬਣਾਉਣ ਸੀਰਨੀ ਵਾਲੀ।
ਓਕੇ।
ਯਾ ਵਾਲੀ ਚੀਨੀ ਹੁੰਦੀ ਜਿਹੜੀ?
ਹਾਂ।
ਉਹ ਬਣਾਉਣ ਲੱਗੇ।
ਠੀਕ ਹੈ, ਲਓ ਜੀ। Aunty, aunty, aunty.
ਲਓ ਜੀ ਆਂਟੀ, 11:30 ਵਜੇ ਗਏ।
11 ਵੱਜ ਗਏ। 11 ਵੱਜ ਗਏ।
ਹਾਂ, 11:30 ਆਈ ਆਂਟੀ।
ਹਾਂ।
ਦੇਖ ਲਓ, ਅਸੀਂ ਵੀਡੀਓ ਰੋਜ਼ ਬਣਾਉਂਦੇ ਆ।
ਘੜੀ ਅੱਗੇ ਆਪਣੀ।
11, 11:30 ਵਜੇ ਆਉਂਦੀ ਹੈ।
ਘੜੀ ਸਹੀ ਕਰਨ ਵਾਲੀ ਖਰਾਬ ਆ।
ਹਾਂ,
ਚਲੋ ਚਲੋ ਮਿਲਦੇ ਹਾਂ ਫਿਰ।
ਲੱਗੇ ਨਾ ਵਿੱਚ ਹੋਰ ਠੀਕ ਹੈ। ਅੱਜ ਬਣੀ ਆ ਤੇਰੇ ਮਾਸਾ ਦੀ ਫੇਵਰੇਟ।
ਆਹੋ, ਮਾਸਾ ਜੀ ਨੂੰ ਬਹੁਤ ਪਸੰਦ ਆ ਵੀ।
ਕਹਿੰਦੇ ਪੱਲੂ ਜੋ ਮਰਜ਼ੀ ਖਾਵੇ, ਤੂੰ ਮੈਨੂੰ ਸਬਜ਼ੀ ਬਣਾ ਕੇ ਦੇ, ਤੇ ਆਲੂ ਪਕੌੜੀਆਂ ਸਬਜ਼ੀ ਬਣਾ ਕੇ ਦੇ।
ਆਹੋ, ਮਾਸਾ ਜੀ। ਮਾਸਾ ਜੀ।
ਚਾਂਪ ਕਹਿੰਦੇ ਆ, ਕਹਿੰਦੇ ਮੈਨੂੰ ਚਾਂਪ ਬਣਾ ਕੇ ਦੇ, ਚਾਂਪ ਬਟਰ ਮਸਾਲਾ।
ਹਾਂ।
ਪਰ ਉਹ ਚਾਂਪ ਇੱਥੋਂ ਮਿਲਦੀ ਨਹੀਂ ਹੈਗੀ, ਉਹ ਮਿਲਣੀ ਹੈ ਜਲੰਧਰੋਂ।
ਅੱਛਾ।
ਹੁਣ ਦੇਖਦੇ ਆ, ਮੈਂ ਕਿਹਾ ਪਤਾ ਕਰੋ ਚਾਂਪ ਦਾ, ਮੈਂ ਬਣਾ ਦਊਂਗੀ, ਤੁਸੀਂ ਜਦੋਂ ਮਰਜ਼ੀ ਕਿੱਥੋਂ ਮਰਜ਼ੀ ਲੈ ਆਓ।
ਹਾਂ।
ਕਹਿੰਦੇ ਮੈਂ ਪਤਾ ਕਰਕੇ ਵੀ ਮੈਂ ਲਿਆਉਣਾ ਆ ਕਿਤੋਂ, ਚਾਂਪ ਬਣਾ ਕੇ ਦੇ।
ਠੀਕ ਆ।
ਹਾਂ, ਚਲੋ ਲਾ ਲਈਏ ਤੜਕਾ, ਫਿਰ ਦਿਖਾਉਂਦੇ ਆ ਤੜਕਾ ਲਾ ਕੇ।
ਹਾਂਜੀ।
ਗਰਮ ਪਾਣੀ ਕਰਕੇ ਪਾਇਆ।
ਇਹਦੇ ਵਿੱਚ ਪਾਈ ਦੋ ਆਲੂ।
ਠੀਕ ਹੈ।
ਪਾਣੀ ਪਾਈਏ ਥੋੜਾ ਗਰਮ ਕਰਕੇ, ਹੈ ਨਾ?
ਹੋਰ ਪਾਉਣਾ ਹੈ?
ਹਾਂ, ਥੋੜਾ ਜਿਹਾ ਪਾਣੀ।
ਠੀਕ ਹੈ।
ਲਾ ਕੇ ਤੜਕਾ ਫਿਰ ਦਿਖਾਲਦੇ ਆ।
ਹਾਂ ਹਾਂਜੀ।
ਪਾਤੀਆਂ ਪਕੌੜੀਆਂ।
ਠੀਕ।
ਆਲੂ ਹੋ ਗਏ, ਹੁਣ ਪਕੌੜੀਆਂ ਹੋ ਜਾਣ। ਠੀਕ ਆ, ਤੇ ਮੈਂ ਇੱਧਰ ਬਣਾ ਦਵਾਂ ਆਂਟੀ ਲਈ ਚਾਹ।
ਠੀਕ ਹੈ।
ਆਂਟੀ ਲਈ।
ਚਲੋ ਬਣਾ ਲਓ ਫਿਰ ਨਾ।
ਟਾਈਮ ਹੋ ਚੱਲਾ 2 ਤੇ ਆਪਾਂ ਚੱਲੇ ਪਲਕ ਨੂੰ ਲੈਣ, ਕਿਉਂਕਿ ਉਹਨੂੰ ਲਿਆਉਂਦਾ ਹੋ ਗਿਆ ਟਾਈਮ। ਤੇ ਇੱਧਰ ਮੈਂ ਇਹਨਾਂ ਨੂੰ ਕਿਹਾ ਸੀ ਅੱਜ ਸਬਜ਼ੀ ਬਣਾਈਓ ਪਕੌੜੀਆਂ ਦੀ। ਮੇਰੇ ਖਿਆਲ 'ਚ ਸਬਜ਼ੀ ਪਕੌੜੀਆਂ ਦੀ ਬਣ ਗਈ ਆ, ਹਨਾ? ਲਓ ਜੀ, ਪਕੌੜੀਆਂ ਦੀ ਸਬਜ਼ੀ ਬਣ ਗਈ ਆ ਤੇ ਨਾਲ ਮੈਂ ਇੱਕ ਹੋਰ ਡਿਮਾਂਡ ਕੀਤੀ ਸੀ ਇਹਨਾਂ ਨੂੰ ਚਾਂਪ ਦੀ, ਤੇ ਚਾਂਪ ਵੀ ਮੈਨੂੰ ਮਿਲ ਗਈ ਆ। ਮੈਂ ਲਿਆ ਕੇ ਰੱਖ ਦਿੱਤੀ ਫ੍ਰਿਜ 'ਚ। ਲਓ ਜੀ, ਆ ਚਾਂਪ ਸਾਨੂੰ ਮਿਲ ਗਈ ਆ। ਉਹ ਪਾਣੀ, ਚਲੋ ਕੋਈ ਗੱਲ ਨਹੀਂ, ਹੁਣ ਪਾਣੀ ਡੁੱਲ ਗਿਆ ਮਾੜਾ ਜਿਹਾ, ਬਚਾਅ ਹੋ ਗਿਆ। ਤੇ ਚਲੋ ਹੁਣ ਕੱਲ ਨੂੰ ਬਣਾਈਓ ਇਹ, ਠੀਕ ਆ ਜੀ। ਤੇ ਫਿਲਹਾਲ ਆਪਾਂ ਚੱਲੇ ਆ ਜੀ ਪਲਕ ਨੂੰ ਲੈਣ। ਨਹੀਂ ਨਹੀਂ, ਬਚਾ ਆ, ਬਚਾ ਆ। ਫਿਲਹਾਲ ਆਪਾਂ ਚੱਲੇ ਪਲਕ ਨੂੰ ਲੈਣ ਹੁਣ। ਤੇ ਚਲੋ ਮਾਂ, ਆਏ ਅਸੀਂ ਪਲਕ ਨੂੰ ਲੈ ਗਏ ਹੈ। ਚਲੋ ਆਇਓ ਚੱਲੀਏ ਜੀ। ਲਓ ਜੀ, ਆ ਗਈ ਹੈ ਜੀ ਪਲਕ। ਆ ਲਓ ਜੀ।
ਮੈਨੂੰ ਲੱਗਦਾ ਸਾੜੀ ਮੈਂ ਸਾੜੀ ਦੇ ਆਈ।
ਅਸੀਂ
ਨਹੀਂ, ਆ ਲੈ ਕੇ ਆਈ।
ਅਸੀਂ ਹੈ ਨਾ,
ਓਏ।
ਉਹ ਆਪਣੇ ਸੰਡੇ ਸੁੰਡੇ ਸਾਰੇ ਪਾ ਲਏ ਇਹਦੇ ਵਿੱਚ?
ਅਸੀਂ ਹੈ ਨਾ, ਮੈਂ ਸਕੂਟਰੀ ਤੇ ਆਉਣਾ ਸੀਗਾ,
ਉਹ ਸਾਰਾ ਕੁਛ ਹੈਗਾ ਆ। ਹਾਂਜੀ।
ਸਿਰਫ ਸਾੜੀ ਕਰਕੇ ਸੀਗਾ।
ਸਿਰਫ ਇਸ ਕਰਕੇ ਨਹੀਂ ਆਏ। ਮੈਂ ਕਿਹਾ ਪਤਾ ਨਹੀਂ ਉਹਨੇ ਸਾੜੀ ਨਾ ਪਾਈ ਹੋਵੇ ਤੇ ਮੁੜ ਕੇ ਸਕੂਟਰੀ ਤੇ ਬਹਿ ਨਹੀਂ ਹੋਣਾ, ਸਾਨੂੰ ਪਤਾ ਨਹੀਂ ਸੀ ਨਾ।
ਨਹੀਂ, ਚੇਂਜ ਕਰ ਲਏ ਸੀ ਕੱਪੜੇ ਸੀ ਘਰ, ਸਾਰੇ ਘਰ ਦੀ ਪਾਣ ਡੇ ਸੀ, ਕੋਈ ਨਹੀਂ ਸਕੂਲ ਦਾ ਪਾਣ ਡਿਆ ਸੀਗਾ।
ਚਲੋ ਵਧੀਆ।
ਚਲ ਵਧੀਆ।
ਜਿਹਦਾ ਜੋ ਮਨ ਕਰੇ ਉਹ ਪਾਉਂਦੇ।
ਕਿੱਦਾਂ ਦਾ ਹੋਇਆ ਫੰਕਸ਼ਨ?
ਅਸੀਂ ਗੰਦ ਪਾਇਆ ਉਦਾਂ ਹੀ ਥਰਡ ਆ ਗਏ ਫੇਰ ਵੀ।
ਗੰਦ
ਹੋ ਕਿਉਂ
ਯਾਰ ਤੇ ਭੁੱਲ ਗਏ ਸੀ।
ਨਹੀਂ?
ਕਿਹਨੂੰ ਭੁੱਲਿਆ?
ਅਸੀਂ ਅੱਧਾ ਕੁਝ ਹੋਰ ਕਰੀ ਜਾਈਏ, ਅੱਧਾ ਕੁਝ ਹੋਰ ਕਰੀ ਜਾਈਏ।
ਕਿਹਨੂੰ ਭੁੱਲ ਗਿਆ?
ਅਸੀਂ ਨਾ ਲਾਈਨ ਬਣਾਣੀ ਸੀਗੀ ਪਰ ਅਸੀਂ ਸੈਪਰੇਟ ਸੈਪਰੇਟ ਹੋ ਗਿਆ, ਪਤਾ ਨਹੀਂ ਕਾਹਤੋਂ ਸਾਡਾ ਦਿਮਾਗ ਖਰਾਬ ਹੋ ਗਿਆ।
ਚਲੋ ਚਲੋ ਠੀਕ ਹੈ ਜੀ, ਗੰਦ ਪਾਇਆ ਪਰ ਫਿਰ ਵੀ ਥਰਡ ਆ ਗਈ ਆ।
ਕਹਿੰਦੀ ਅਸੀਂ ਗੰਦ ਪਾ
ਚਲੋ ਮਿਲਦੇ ਆ ਜੀ ਘਰ ਪਹੁੰਚ ਕੇ। ਕੋਈ ਸਾਰੀ ਚਾਦਰ ਮੇਰੇ ਬੋਰੇ ਵਿਛਾਤੀ ਆ ਤੇ ਕਹਿੰਦੇ ਨਿਆਣੇ ਖਿਲਾਰ ਦਿੰਦੇ ਆ।
ਆ ਦਾਦੀ
ਹੈਂ, ਸਾਰੀ ਚਾਦਰ ਮੇਰੇ ਬੋਰੇ ਵਿਛਾ ਕੇ ਤੇ ਕਹਿੰਦੇ ਨਿਆਣੇ ਖਿਲਾਰ ਦਿੰਦੇ ਆ। ਵੀ ਮੈਂ ਦੱਸ ਕਿਤੇ ਐਡਾ ਹੀ ਹੈਗਾ ਵੀ ਸਾਰੀ ਇੱਥੇ ਖਿਲਾਰ ਦੂੰ ਸਬਜ਼ੀ। ਤੇ ਚਲੋ ਠੀਕ ਆ ਜੀ, ਆ ਗਈ ਸਾਡੀ ਰੋਟੀ ਜੀ।
ਦਾਦੀ ਨੂੰ ਦੇ।
ਚਲੋ ਰੋਟੀ ਰਾਟੀ ਖਾ ਕੇ ਤੇ ਹੁਣ ਤੁਹਾਨੂੰ ਸ਼ਾਮ ਨੂੰ ਮਿਲਾਂਗੇ ਕੇਕ ਤੇ, ਠੀਕ ਆ ਨਾ?
ਹੋਰ ਕੀ, ਆਓ ਜੀ, ਆਲੂ ਪਕੌੜੀਆਂ ਸਬਜ਼ੀ ਬਣਾਈ ਆ।
ਹੋਰ ਹੋਰ ਕੇਕ ਲੈ ਕੇ ਆਵਾਂਗੇ ਤੇ ਨਾਲੇ ਦੱਸਿਓ ਕੀ ਖਾਣਾ, ਫਿਰ ਉਹ ਲਿਆ ਕੇ ਦਿਆਂਗੇ ਤੁਹਾਨੂੰ।
ਪੱਲੂ ਤਾਂ ਆਉਂਦੀ ਨਹਾਉਣ ਵੜ ਗਈ ਆ।
ਆਹਾਂ ਵੜ ਗਈ ਨਾ ਹੁਣ?
ਉਹ ਵੜ ਗਈ ਨਾ, ਕਹਿੰਦੀ ਮੇਰੇ ਤੋਂ ਗਰਮੀ ਲੱਗਦੀ ਆ, ਫਟਾਫਟ ਕਹਿੰਦੀ ਮੈਂ ਨਹਾਉਣਾ ਹੁਣ।
ਚਲੋ ਠੀਕ ਆ ਜੀ, ਰੋਟੀ ਪਾਣੀ ਖਾ ਕੇ ਤੇ ਫਿਰ ਇਹਨਾਂ ਨੂੰ ਕੁੜੀਆਂ ਨੂੰ ਪੁੱਛਦੇ ਆ ਕੀ ਖਾਣਾ ਅੱਜ ਇਹਨਾਂ ਨੇ, ਫਿਰ ਨਾਲੇ ਉਹ ਲਿਆ ਕੇ ਦਿੰਦੇ, ਨਾਲੇ ਕੇਕ ਲੈ ਕੇ ਆਉਂਦੇ ਆ।
ਹੋਰ ਕੀ।
ਮਿਲਦੇ ਆ ਜੀ ਤੁਹਾਨੂੰ ਬਾਅਦ ਚ ਸ਼ਾਮ ਨੂੰ। ਹੁਣ
ਤੇ ਇੱਕ ਇੱਧਰ ਬੈਟਰੀ ਚਾਰਜ ਹੋ ਰਹੀ ਆ। ਲਓ ਜੀ, ਤੇ ਰਾਤ ਨੂੰ ਫਿਰ ਇਹਨਾਂ ਨੇ ਪਾਉਣਾ ਰੋਲਾ। ਇੱਧਰ ਮੰਮੀ ਬੈਠੇ ਆ, ਇੱਧਰ ਮੈਂ ਸੀਂਦੀ ਪਈ ਆ ਸੂਟ। ਇੱਕ ਇਹ ਬੈਟਰੀ ਤੇ ਇੱਕ ਉੱਧਰ ਬੈਟਰੀ ਚਾਰਜ ਹੋ ਰਹੀ ਆ। ਅਸੀਂ ਦੇਖਦੇ ਪਏ ਸੀਗੇ ਟੀਵੀ ਤੇ ਟੀਵੀ ਕਰਤਾ ਮੈਂ ਬੰਦ, ਮੈਂ ਕਿਹਾ ਸੀ ਲਵਾਂ ਸੂਟ। ਚਲੋ ਜੀ, ਮਿਲਦੇ ਆ ਫਿਰ। ਲਓ ਜੀ, ਟਾਈਮ ਇੱਧਰ ਹੋ ਗਿਆ 5:20 ਤੇ ਇੱਧਰ ਸਕੂਲੋਂ ਆ ਕੇ ਸੋ ਗਈ। ਇਹ ਬਹੁਤ ਥੱਕੀ ਪਈ ਸੀਗੀ। ਹੁਣ ਇਹ ਬੈਟਰੀ ਚਾਰਜ ਹੋ ਰਹੀ ਆ ਕਿਉਂਕਿ ਰਾਤ ਨੂੰ ਇਹ ਰੋਲਾ ਪੈਣਾ ਆ ਬਹੁਤ ਜ਼ਿਆਦਾ। ਇੱਧਰ ਲਾਇਆ ਏਸੀ ਤੇ ਚੱਲਦਾ ਪਿਆ ਆ ਪੱਖਾ ਤੇ ਇੱਧਰ ਮੈਡਮ ਜੀ ਜਾਦੀ ਸਕੂਲੋਂ ਆਈ, ਨਹਾ ਕੇ ਸੁੱਤੀ ਪਈ ਆ। ਠੀਕ ਆ ਜੀ, ਇਹ ਬੈਟਰੀ ਇੱਧਰ ਚਾਰਜ ਹੋ ਜਾਣੀ ਆ ਤੇ ਇੱਕ ਤੁਹਾਨੂੰ ਦਿਖਾਇਆ ਸੀ ਬੈਟਰੀ ਉੱਧਰ ਚਾਰਜ ਹੋ ਰਹੀ ਆ। ਚਲੋ ਜੀ, ਅਸੀਂ ਕਰ ਲਈਏ ਕੰਮ ਤੇ ਬਾਕੀ ਤੁਹਾਨੂੰ ਮਿਲਦੇ ਆ ਸ਼ਾਮ ਨੂੰ। ਇਹਨਾਂ ਨੇ ਸਾਰੀ ਰਾਤ ਪਾਉਣਾ ਆ ਰੌਲਾ, ਅੱਧੀ ਰਾਤ ਤੱਕ। ਕੱਪੜੇ ਸਾਡੇ ਤੇਹਾਂ ਮਾਰਨ ਵਾਲੇ ਪਏ ਆ। ਚਲੋ ਜੀ, ਸੀ ਲਈਏ, ਫੇਰ ਤੁਹਾਨੂੰ ਮਿਲਦੇ ਆ। ਪਾਪਾ ਲੈ ਕੇ ਆਏ ਸਮਾਨ, ਬਣਾਓ ਇਹ ਬੇਕਰ ਬੋਲਕ ਬੋਲ ਲਿਖਣਾ ਵੀ ਨਹੀਂ ਆਉਂਦਾ ਲੋਕਾਂ ਨੂੰ।
ਬੱਕਰ ਬੋਲਕ। ਸਾਨੂੰ ਕਿਸੇ ਨੇ ਕਮੈਂਟ ਕੀਤਾ, ਕਹਿੰਦਾ ਵੀ ਬਿਲਕੁਲ ਬੇਕਾਰ ਬਲੌਗ।
ਬੇਕਰ ਬੋਲਕ।
ਬੇਕਰ ਬੋਲਕ, ਬੇਕਾਰ ਬਲੌਗ। ਵੀ ਚਲੋ ਤੁਹਾਨੂੰ ਬੇਕਾਰ ਲੱਗਦੇ, ਤੁਸੀਂ ਨਾ ਦੇਖੋ, ਸਾਨੂੰ ਬਲੌਕ ਕਰ ਦਿਓ।
ਹੱਥ ਜੋੜ ਕੇ ਬੇਨਤੀ ਆ ਕਿ ਤੁਹਾਨੂੰ ਨਹੀਂ ਚੰਗੇ ਲੱਗਦੇ, ਤੁਸੀਂ ਬਲੌਕ ਕਰ ਦਿਓ ਸਾਨੂੰ।
ਅਸੀਂ ਕਿਹੜਾ ਅਸੀਂ ਕਿਹੜੀ ਅਸੀਂ ਕਿਹੜਾ ਤੁਹਾਨੂੰ ਇਨਵੀਟੇਸ਼ਨ ਦਿੱਤਾ ਵੀ ਸਾਡੇ ਬਲੌਗ ਦੇਖੋ?
ਦੇਖੋ, ਠੀਕ ਆ।
ਹਾਂ, ਜਿਨ੍ਹਾਂ ਨੂੰ ਚੰਗੇ ਲੱਗਦੇ ਉਹਨਾਂ ਨੂੰ ਬਹੁਤ ਚੰਗੇ ਲੱਗਦੇ ਆ, ਉਹ ਬਹੁਤ ਵਧੀਆ ਦੇਖਦੇ ਆ ਸਾਡੇ।
ਸਾਨੂੰ ਲੱਗਦਾ ਆਪਾਂ ਜਾਣਦੇ ਆ ਕਿ ਕਿਹਨੇ ਲਿਖਿਆ ਆ।
ਹੈ?
ਆਪਾਂ ਲੱਗਦਾ ਕਿ ਜਾਣਦੇ ਆ ਆਪਾਂ ਇਹਨੇ ਲਿਖਿਆ ਆ।
ਚਲੋ ਕੋਈ ਗੱਲ ਨਹੀਂ। ਤੇ ਆ ਤੁਹਾਡੇ ਲਈ ਲਿੰਪੇ ਆ।
ਚਲੋ।
ਆ ਮਨਵੀਰ ਤੇਰੀ, ਆ ਪਲਕ ਤੇਰੀ।
Thank you.
ਆ ਰੂਬਲ ਤੇਰੀ।
Thank you.
Rubal is very diet conscious.
Diet conscious है बेटा, हम डाइट पे चलते हैं, चलो।
ਲਿਆਓ। ਆ ਲੈ ਗਏ ਆ ਜੀ ਆਪਾਂ ਬਰਗਰ ਤੇ ਨਾਲ ਲਿਆ ਨੂਡਲ। ਮਾਤਾ ਸਾਡੀ ਨੇ ਕੁਝ ਖਾਣਾ ਨਹੀਂਗਾ।
ਜਿਹੜਾ ਪਾਪਾ हमको वो डाल
ਤੇ ਗੱਲ ਇਦਾਂ, ਕੇਕ ਕੱਟਾਂਗੇ ਆਪਾਂ ਬਾਅਦ ਚੋਂ। ਇਹ ਹੋ ਜਾਣਾ ਸਮਾਨ ਹੈ।
ਕੇਕ ਲਿਆਂਦਾ? ਲਿਆਂਦਾ? Okay, okay, okay.
ਇਹ ਹੋ ਜਾਣਾ ਸਮਾਨ ਠੰਡਾ, ਪਹਿਲਾਂ ਲਿਆਓ ਪਲੇਟਾਂ, ਇਹ ਖਾ ਲਈਏ।
ਚਲੋ।
ਲਓ ਜੀ, ਇੱਧਰ ਸਾਡੇ ਬਰਗਰ ਆ ਗਏ ਆ ਤੇ ਉਹ ਦੇਖੋ ਜੀ, ਖਾਣ ਤੋਂ ਪਹਿਲਾਂ ਸਨੈਪਾਂ ਪਾਉਣੀਆਂ ਸ਼ੁਰੂ ਕਰਤੀਆਂ। ਸਾਡੀਆਂ ਕੋਕ ਦੇ ਦਿਓ, ਠੰਡੀਆਂ ਹੋ ਗਰਮ ਹੋ ਜਾਣੀਆਂ।
ਮੈਨੂੰ ਵੀ ਪਾ ਲੈਣਾ ਤਾਂ ਪਾ ਲਈ ਆ।
ਸਾਡੀਆਂ ਕੋਕਾਂ ਗਰਮ ਹੋ ਜਾਣੀਆਂ ਸਾਰੀਆਂ, ਫਾਇਦਾ ਕੀ ਹੈ ਫਿਰ? ਹੈਂ?
ਹਾਂਜੀ।
ਫਾਇਦਾ ਕੀ ਹੈ ਫਿਰ? ਲਓ ਜੀ, ਅੱਜ ਸਾਡੀ ਮਾਤਾ ਦੇ ਬਰਥਡੇ ਦੀ ਖੁਸ਼ੀ 'ਚ ਤੇ ਇਹ ਸਾਰਾ ਕੁਝ ਲਿਆਂਦਾ ਜੀ ਇਹਨਾਂ ਦੇ ਖਾਣ ਲਈ।
ਲੈ ਕੇ 2 ਵਜੇ ਤੱਕ ਵਾ ਪੀਟੀਐਮ ਬੱਲੂ।
ਚੱਲ ਦੇਖਦੇ ਕੱਲ ਨੂੰ। ਅੱਛਾ, ਕੱਲ ਸਕੂਲ 'ਚ ਪੀਟੀਐਮ ਆ?
ਹਾਂ।
ਚਲੋ ਪਾ ਲਓ ਬਰਗਰ ਫਟਾਫਟ ਯਾਰ ਸਨੈਪਾਂ। ਤੇ ਚਲੋ ਠੀਕ ਆ ਜੀ, ਮਿਲਦੇ ਆ ਜੀ ਖਾ ਪੀ ਕੇ ਤੇ ਫੇਰ ਕੱਟਦੇ ਆ ਜੀ ਦਾਦੀ ਦੇ ਬਰਥਡੇ ਦਾ ਕੇਕ। ਨਹੀਂ, ਮੈਂ ਕੇਕ ਤੇ ਦਾਦੀ ਲਿਖਾ ਕੇ ਲਿਆਇਆ, ਤੁਹਾਡੇ ਦੋਨਾਂ ਵੱਲੋਂ ਕੇਕ ਆ।
ਅੱਛਾ।
ਕਿਉਂ ਜੀ? ਠੀਕ ਹੈ ਜੀ, ਓਕੇ ਜੀ। ਜੀ ਟਾਈਮ ਹੋ ਗਿਆ 9:30 ਤੇ ਲਓ ਜੀ, ਇੱਧਰ ਲੱਗੇ ਆ ਜੀ ਆਪਾਂ ਕੇਕ ਕੱਟਣ। ਚੱਲ ਰੂਬਲ, ਤੇ ਚਲੋ ਜੀ।
ਆ ਦੇਖ ਲਿਆ।
ਇਹ
ਇੱਥੇ ਉਹ ਚਲੋ ਗਾਨ ਕਰ ਲਓ ਨਾ।
ਨਹੀਂ, ਇੱਥੇ ਬਹਿਣਾ ਮੈਂ।
ਲਓ ਜੀ, ਇੱਧਰ ਕੇਕ ਤੇ ਕੇਕ ਤੇ ਲਾਈਏ ਆਪਾਂ ਹੁਣ ਫੁਹਾਰਾ।
ਪੁੱਠਾ ਲਾਈ ਹੁਣ।
ਚੱਲ।
ਹਾਂ, ਲਓ ਜੀ, ਲਾਓ ਤੀਲੀ ਉੱਤੇ ਇਹਦੇ ਹੁਣ।
ਤੀਲੀ ਦੀ ਲਾ ਦੀ।
ਦੀਦੀ, ਹੱਥ ਲਾ, ਦੀਦੀ ਹੱਥ ਲਾ ਦੇ ਆਪਣਾ।
ਇਹ
ਬੜੀ ਦੀਦੀ ਬੁਲਾਓ, ਬੜੀ ਦੀਦੀ।
ਸਾਬਤ ਕਰਤਾ ਰੂਬਲ ਨੇ।
ਬੜੀ ਦੀਦੀ ਬੁਲਾਓ।
ਵੱਡੀ ਦਿੱਲੀ ਨਹੀਂ ਸੱਦਣੀ ਆਪਾਂ। ਉੱਪਰ ਰੱਖ, ਉੱਪਰ ਰੱਖ ਦੇ। ਹਾਂ, ਚਲੋ ਜੀ, happy birthday to you.
Happy birthday.
ਬੱਚਿਆਂ ਦੀ ਦਾਦੀ ਨੂੰ, ਬੱਚਿਆਂ ਦੀ ਦਾਦੀ ਨੂੰ ਹੈਪੀ ਬਰਥਡੇ।
Happy birthday.
ਚਲੋ ਜੀ, ਕੱਟੋ ਜੀ ਕੇਕ। ਓਏ, ਆ ਬਹੁਤ ਚੱਲਦਾ ਯਾਰ ਹਾਂ ਨਾ।
ਚੱਲ ਤੇ ਆਹੋ।
ਇਹ ਲਓ ਜੀ, ਚਲੋ ਜੀ।
ਚਲੋ ਜੀ, ਚੱਲ ਬੱਲੂ ਆ ਜਾ।
ਪੱਲੂ ਚੱਲ ਕੱਟ ਦਾਦੀ ਨਾ।
ਚਲੋ ਆ ਜਾਓ।
ਚਲੋ ਰੂਬਲ, ਪਲਕ ਹੱਥ ਫੜੋ ਸਾਰੇ ਜਣੇ, ਚਲੋ ਇੱਧਰ ਦੇਖ ਕੇ।
ਇਹ ਤਾਂ ਸਹੀ ਆ ਕੇਕ।
ਹਾਂਜੀ, ਕੱਟ ਦਿਓ।
Happy birthday to you, happy birthday.
Birthday to you. ਕਿੰਨਾ ਸਹੀ ਹੈ ਯਾਰ, ਫਲਫੀ ਕੇਕ ਆ।
ਚਲੋ ਪਹਿਲਾਂ ਬਾਬਾ ਜੀ ਲਈ, ਪਹਿਲਾਂ ਬਾਬਾ ਜੀ ਲਈ ਕੱਟੋ।
ਵਾਹ ਯਾਰ, ਕੇਕ ਹੀ ਬੜਾ ਸਹੀ ਆ।
ਵਧੀਆ ਲੱਗਾ?
ਬਹੁਤ ਘੈਂਟ ਕੇਕ।
ਬੋਲਦੇ ਆਪ ਬਣਵਾਇਆ ਕਿ ਬਣਿਆ ਬਣਾਇਆ ਲਿਆ?
ਆਹੋ। ਨਹੀਂ ਨਹੀਂ, ਬਣਵਾਇਆ ਆਪ।
ਓਕੇ ਓਕੇ।
ਜਿਹੜਾ ਬਣਿਆ ਬਣਾਇਆ ਹੋਵੇ ਨਾ, ਉਹ ਆ ਚੀਜ਼ ਉੱਚੀ ਹੁੰਦੀ ਆ।
ਰੂਬਲ ਹੈ ਬਾਬਾ ਜੀ ਵਾਲੇ ਕਮਰੇ 'ਚ ਰੱਖ ਕੇ।
ਹਾਂ, ਇਹਨੂੰ ਢੱਕ ਕੇ ਨਾ ਤੇ ਬਾਬੇ ਦੇ ਕਮਰੇ 'ਚ ਰੱਖਿਆ ਤੇ ਚਲੋ ਫੇਰ ਕੇਕ ਕੱਟਦੇ ਆਪਾਂ।
ਇਸ ਕਰਕੇ ਨਹੀਂ ਬਾਬਾ ਜੀ।
ਬਾਬਾ ਜੀ ਦੀ ਖਾ ਲੈ ਮਾੜਾ ਮਾੜਾ।
ਲਓ ਜੀ, ਲਓ ਜੀ ਇੱਧਰ ਇਹ ਹਾਂਜੀ, ਮਾੜਾ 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 ਮਾੜਾ, ਸਾਰੇ
ਨਾ ਨਾ, ਇਹ ਥੋੜਾ
ਦਾਦੀ, ਇਹ ਸਾਰੇ ਖਾ ਲੈ।
ਜਾਣੇ, ਸਾਰੇ ਜਾਣੇ, ਸਾਰੇ ਜਾਣੇ। ਲਓ ਜੀ। ਨਹੀਂ ਨਹੀਂ, ਮੂੰਹ ਨੀ, ਚੱਲ ਮਨਪ੍ਰੀਤ ਤੂੰ ਵੀ।
ਬਾਬਾ ਜੀ ਪਰੇ ਹੋ ਪਰੇ ਹੋ ਜਾ।
ਵੇ ਖਾ ਲੈ, ਖਾ ਲੈ।
ਲੜਕੀ ਆ ਗਈ, ਪਰੇ ਹੋ। ਮਨਪ੍ਰੀਤ ਕੌਰ ਨੰਦਰਾ ਕੀ ਐਂਟਰੀ।
ਹਾਂ,
ਚਲੋ ਮਾਸਟਰ ਜੀ, ਤੁਸੀਂ ਵੀ, ਮੈਂ ਬਣਾਉਣੀ ਵਲੌਗ।
ਆ ਜਾ, ਆ ਜਾ, ਆ ਜਾ। ਲੈ ਲਓ ਜੀ, ਇਹ ਆ ਲਓ ਜੀ, ਆਪਾਂ ਵੀ ਆ ਗਏ ਆ ਜੀ।
ਲੋ ਜੀ, ਆਓ।
ਉਹ ਮਾਤਾ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਆ ਲਓ ਜੀ।
ਲਓ ਜੀ, ਹਾਂ ਚਲੋ ਠੀਕ ਹੈ ਜੀ, ਇਹਦੇ ਨਾਲ ਹੀ ਆਪਾਂ ਕਰਦੇ ਹਾਂ ਜੀ ਅੱਜ ਦੇ ਬਲੌਗ the and.
And ਮਿਲਦੇ ਆ ਕੱਲ ਇੱਕ
ਤੇ ਲਾਈਕ,
ਨਵੇਂ।
ਨਵੇਂ ਬਲੌਗ।
ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਜਿਹਨਾਂ ਨੂੰ ਨਹੀਂ ਚੰਗੇ ਲੱਗਦੇ, ਬਲੌਕ ਕਰ ਦਿਓ, ਸਕਿਪ ਕਰ ਦੇਣ, ਠੀਕ ਆ?
ਬਲੌਗ ਕਰ ਦੇਣ, ਹਾਂ, ਨਵੇਂ ਬਲੌਗ 'ਚ।
ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.